ਦੇਖੋ ਦੇਖੋ ਪਹਿਲਾਂ ਤਾਂ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਚਾਹੇ ਉਹ ਮੁਲਾਜ਼ਮਾਂ ਦੇ ਨਾਲ, ਚਾਹੇ ਉਹ ਕਿਸਾਨਾਂ ਦੇ ਨਾਲ, ਹੋਰ ਵੱਖ-ਵੱਖ ਵਰਗਾਂ ਦੇ ਨਾਲ, ਹਨਾ, ਉਹ ਵਾਅਦੇ ਪੂਰੇ ਨਹੀਂ ਹੋਏ। ਚਾਹੇ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦਾ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਗੱਲ ਕੀਤੀ ਸੀਗੀ, ਫਿਰ ਐਮ ਐਸ ਪੀ ਦੇਣ ਦੀ ਗੱਲ ਕੀਤੀ ਗਈ ਸੀਗੀ, ਤੇ ਲਾਅ ਐਂਡ ਆਰਡਰ ਦੇ ਜੋ ਅੱਜ ਹਾਲਾਤ ਨੇ, ਸੋ ਜਿੰਨੇ ਵੀ ਇਹ ਮੁੱਦੇ ਹੈਗੇ ਨੇ, ਇਹ ਕਿਸਾਨੀ ਦਾ ਮੁੱਦਾ ਹੈਗਾ ਜਿਹੜਾ ਮੇਨ ਹਨ, ਇਹ ਸਾਰੇ ਮੁੱਦਿਆਂ ਤੇ ਜਿਹੜੀ ਇਹਦੇ ਵਿੱਚ ਡਿਬੇਟ ਹੋਣੀ ਚਾਹੀਦੀ ਆ ਤੇ ਇਹ ਸਾਰੇ ਮੁੱਦੇ ਜਿਹੜੇ ਚੱਕੇ ਜਾਵਾਂਗੇ। ਦੇਖੋ, ਅੱਜ ਲਾਅ ਐਂਡ ਆਰਡਰ ਦੇ ਹਾਲਾਤ ਬੜੇ ਮਾੜੇ ਨੇ। ਰੋਜ਼ ਹੀ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਗੋਲੀ ਚੱਲਦੀ ਆ, ਕਿਤੇ ਕੋਈ ਲੁੱਟ ਖੋਹ ਹੋ ਰਹੀ ਆ, ਕਿਤੇ ਬੈਂਕ ਡਕੈਤੀ ਹੋ ਰਹੀ ਆ ਜਾਂ ਲੋਕਾਂ ਤੋਂ ਲੁੱਟ ਖੋਹ ਹੋ ਰਹੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਸੂਬੇ ਦੇ, ਸੋ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਹੈਗੀ ਆ।
ਅਯਾਲੀ ਸਾਹਿਬ, ਜਿਸ ਤਰੀਕੇ ਨਾਲ ਕਿਸਾਨਾਂ ਦਾ ਮਸਲਾ ਜਿਹੜਾ ਚੱਲ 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 ਰਿਹਾ ਹੈ, ਸ਼ੁਭਕਰਨ ਦੀ ਜਿਹੜੀ ਹੈ ਮੌਤ ਹੋਈ ਹੈ, ਕੀ ਇਹ ਮਸਲੇ ਵੀ ਕਿਤੇ ਨਾ ਕਿਤੇ ਇਸ ਵਿਧਾਨ ਸਭਾ ਦੇ ਵਿੱਚ ਚੱਕੇ ਜਾਣਗੇ, ਮੁੱਖ ਮਸਲੇ ਰਹਿਣਗੇ?
ਦੇਖੋ, ਬਿਲਕੁਲ ਸਾਰੇ ਮਸਲੇ। ਅੱਜ ਜਿਹੜੀ ਸਾਡੀ ਕਿਸਾਨੀ ਹੈ, ਜਿਹੜਾ ਸਾਡਾ ਇੱਥੋਂ ਦਾ ਮੁੱਖ ਕਿੱਤਾ ਜਿਹੜਾ ਖੇਤੀਬਾੜੀ ਆ, ਸੋ ਅੱਜ ਕਿਸਾਨਾਂ ਦੀ ਜਿਹੜੀ ਮੰਗਾਂ ਨੇ, ਬੇਸ਼ੱਕ ਉਹ ਸੈਂਟਰ ਤੋਂ ਲੈ ਕੇ ਨੇ ਤੇ ਸੈਂਟਰ ਦੇ ਨਾਲ ਜਿਹੜੀ ਉਹਦੇ ਵਿੱਚ ਗੱਲਬਾਤ ਵੀ ਚੱਲੀ ਆ, ਲੇਕਿਨ ਸੰਘਰਸ਼ ਵੀ ਚੱਲ ਰਿਹਾ ਪਹਿਲਾਂ ਵੀ, ਕਿਉਂਕਿ ਮੈਂ ਕਿਸਾਨ ਹੋਣ ਦੇ ਨਾਤੇ ਹਮੇਸ਼ਾ ਹੀ ਅਸੀਂ ਕਿਸਾਨਾਂ ਦਾ ਸਾਥ ਦਿੱਤਾ ਤੇ ਹੁਣ ਵੀ ਅਸੀਂ ਡਟ ਕੇ ਉਹਨਾਂ ਦੀ ਹਮਾਇਤ ਕਰ ਰਹੇ ਹਾਂ।
ਜੀ ਜੀ ਹੂੰ
ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਕਿਸਾਨਾਂ ਦੀ ਹਮਾਇਤ ਕੀਤੀ ਜਾਵੇ। ਜਿਹੜੀ ਐਫ ਆਈ ਆਰ ਦਰਜ ਕੀ ਹੋਈ ਆ, ਉਹ ਜਿਹੜੀ ਐਫ ਆਈ ਆਰ ਦਰਜ ਵੀ ਹਾਈ ਕੋਰਟ ਦੇ ਵਿੱਚ ਕਿਸਾਨ ਵੀ ਗਏ ਨੇ, ਹੋਰ ਵੀ ਕਾਫੀ ਲੋਕ ਗਏ ਨੇ, ਉਸ ਤੋਂ ਬਾਅਦ ਉਹ ਦਰਜ ਕੀਤੀ ਗਈ ਆ, ਲੇਕਿਨ ਉਹਦੇ ਵਿੱਚ ਵੀ ਜਿਸ ਹਿਸਾਬ ਨਾਲ ਕਿਸਾਨ ਚਾਹੁੰਦੇ ਸੀ ਜਾਂ ਪਰਿਵਾਰ ਚਾਹੁੰਦਾ ਸੀ, ਉਸ ਹਿਸਾਬ ਨਾਲ ਐਫ ਆਈ ਆਰ ਦਰਜ ਨਹੀਂ ਕੀਤੀ ਗਈ।
ਜੀ
ਸੋ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ, ਕਿ ਉਹ ਡਟ ਕੇ ਕਿਸਾਨਾਂ ਦੀ ਮਦਦ ਕਰਨ ਅਤੇ ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ, ਬੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਹੀ ਦੇਸ਼ ਦੇ ਲੋਕਾਂ ਢਿੱਡ ਭਰਨ 'ਚ ਵੱਡਾ ਯੋਗਦਾਨ ਪਾਇਆ। ਸੋ ਸਾਰੀਆਂ ਹੀ ਮੰਗਾਂ ਨੇ ਜਿਹੜੀਆਂ ਤੁਰੰਤ ਉਹ ਮੰਨੀਆਂ ਜਾਣੀਆਂ ਚਾਹੀਦੀਆਂ।
ਅਯਾਲੀ ਸਾਹਿਬ, ਹਰਿਆਣਾ ਵਾਲੇ ਪਾਸੋਂ ਜਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ?
ਅਯਾਲੀ ਸਾਹਿਬ,
ਦੇਖੋ, ਕਿਸਾਨ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਦੀਆਂ ਮੰਗਾਂ ਅਸੀਂ ਜਿਹੜੀਆਂ ਵੀ ਸਾਡੀਆਂ ਮੰਗਾਂ ਜੇ ਕੇਂਦਰ ਸਰਕਾਰ ਤੋਂ ਮੰਗਾਂ ਸੀ, ਉੱਥੇ ਜਾ ਕੇ ਉਹਨਾਂ ਦੇ ਧਿਆਨ 'ਚ ਹੀ ਰੱਖਣੀ, ਉੱਥੇ ਧਰਨਾ ਲਾਉਣਾ। ਦੇਖੋ, ਅੱਜ ਜਿਹੜਾ ਧਰਨਾ ਲਾਉਣ ਦਾ ਸਾਨੂੰ ਜੇ ਹੱਕ ਵੀ ਨਹੀਂ ਹੈਗਾ ਤਾਂ ਮੈਂ ਸਮਝਦਾ ਬੜੀ ਮਾੜੀ ਗੱਲ ਆ। ਜਿਸ ਢੰਗ ਦੇ ਨਾਲ ਉਹਨਾਂ ਨੇ ਪਿੱਛੇ ਜਿਹੜੀ ਉੱਥੇ ਗੋਲੀਆਂ ਵੀ ਚਲਾਈਆਂ ਜਾਂ ਹੋਰ ਵੀ ਧੱਕ ਧੱਕੇਸ਼ਾਹੀ ਜਿਹੜੀ ਕੀਤੀ ਗਈ ਆ, ਉਹ ਬਿਲਕੁਲ ਹੀ ਉਹਦੀ ਮੈਂ ਸਖਤ ਸ਼ਬਦਾਂ ਦੀ ਨਿੰਦਾ ਕਰਦਾ ਵਾਂ। ਸੋ ਕਿਸਾਨਾਂ ਨੂੰ ਜਗ੍ਹਾ ਅਲਾਟ ਕਰਨੀ ਚਾਹੀਦੀ ਸੀ ਇਹਨਾਂ ਨੂੰ ਕਿ ਉੱਥੇ ਆ ਕੇ ਜਿੱਥੇ ਵੀ ਧਰਨਾ ਲਾਉਣ। ਤੇ ਅਸੀਂ ਕਿਉਂਕਿ ਕਿਸਾਨਾਂ ਨੇ ਪਹਿਲਾਂ ਵੀ ਬੜਾ ਲੰਬਾ ਧਰਨਾ ਚੱਲਿਆ, ਬੜਾ ਸ਼ਾਂਤਮਈ ਚੱਲਿਆ, ਤੇ ਲੇਕਿਨ ਜੋ ਵੀ ਮਾਹੌਲ ਕ੍ਰੀਏਟ ਕਰ ਰਹੀ ਹੈ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਆ, ਸ਼ਾਂਤਮਈ ਧਰਨਾ ਦੇਣਾ ਚਾਹੁੰਦੇ ਨੇ ਕਿਸਾਨ।